ਪੁਲਿਸ ਦਾ ਕੰਮ ਹੁੰਦਾ ਹੈ ਲੋਕਾਂ ਨੂੰ ਜੁਰਮ ਤੋਂ ਬਚਾਉਣਾ, ਪਰ ਅੱਜ ਕੱਲ੍ਹ ਪੰਜਾਬ ਪੁਲਿਸ ਖੁਦ ਹੀ ਕਈ ਸਾਰੀਆਂ ਚੀਜ਼ਾਂ ਤੋਂ ਪੀੜਤ ਹੈ। ਮੋਟਾਪਾ, ਸ਼ੂਗਰ, ਮਾਨਸਿਕ ਪਰੇਸ਼ਾਨੀਆਂ ਅਜਿਹੀਆਂ ਬਿਮਾਰੀਆਂ ਤੋਂ ਪੀੜਤ ਹੈ ਪੰਜਾਬ ਪੁਲਿਸ ਹੁਣ। ਪਰ ਪੰਜਾਬ ਪੁਲਿਸ ਨੂੰ ਫਿੱਟ ਤੇ ਤੰਦਰੁਸਤ ਰੱਖਣ ਦੇ ਲਈ ਅੰਮ੍ਰਿਤਸਰ ਦੇ ਵਿੱਚ ਇੱਕ ਮੁਹਿੰਮ ਵਿੱਢੀ ਗਈ ਹੈ। PAP ਦੀ 9ਵੀਂ ਬਟਾਲੀਅਨ ਵੱਲੋਂ ਸ਼ੁਰੂਆਤ ਕੀਤੀ ਗਈ ਹੈ। ਇਹ ਤਸਵੀਰਾਂ ਜਿਸ ਵਿੱਚ ਪੰਜਾਬ ਪੁਲਿਸ ਦੇ ਜਵਾਨ ਯੋਗਾ ਕਸਰਤ ਕਰਦੇ ਨੇ ਤੇ ਹਰ ਮਹੀਨੇ ਉਹਨਾਂ ਦੀ ਡਾਕਟਰੀ ਜਾਂਚ ਵੀ ਕੀਤੀ ਜਾਏਗੀ, ਕਿਉਂਕਿ ਡਾਕਟਰੀ ਰਿਪੋਰਟਾਂ ਦੇ ਮੁਤਾਬਕ ਪੰਜਾਬ ਦੇ 25% ਜਵਾਨ ਫਿੱਟ ਨਹੀਂ ਨੇ, ਮੋਟਾਪੇ ਤੋਂ ਪੀੜਤ ਨੇ, ਜਿਸ ਦੇ ਚੱਲਦਿਆਂ ਉਹਨਾਂ ਨੂੰ ਕਈ ਵਾਰ ਅਜਿਹੇ ਮੁਲਜ਼ਮਾਂ ਜਾਂ ਫਿਰ ਕਈ ਵਾਰ ਅਜਿਹੇ ਬਦਮਾਸ਼ਾਂ ਦਾ ਸਾਹਮਣਾ ਕਰਨਾ ਉਹਨਾਂ ਨੂੰ ਪੈਂਦਾ ਹੈ ਜੋ ਇਸੇ ਮੋਟਾਪੇ ਦਾ ਫਾਇਦਾ ਲੈ ਕੇ ਉਹਨਾਂ ਨੂੰ ਚਕਮਾ ਦੇ ਦਿੰਦੇ ਨੇ ਅਤੇ ਭੱਜ ਜਾਂਦੇ ਨੇ। ਪਰ ਹੁਣ ਪੁਲਿਸ ਨੂੰ ਫਿੱਟ ਰੱਖਣ ਦੇ ਲਈ ਅੰਮ੍ਰਿਤਸਰ ਦੇ ਵਿੱਚ ਇਹ ਨਵੀਂ ਮੁਹਿੰਮ ਸ਼ੁਰੂ ਕੀਤੀ ਗਈ ਹੈ। PAP ਦੀ 9ਵੀਂ ਬਟਾਲੀਅਨ ਨੇ ਸ਼ੁਰੂ ਕੀਤੀ ਹੈ ਇਹ ਮੁਹਿੰਮ।
ਬਹੁਤ ਹੀ ਵਧੀਆ ਸਾਡੇ ਵਾਸਤੇ ਇਹਨਾਂ ਨੇ ਇੱਕ ਉਪਰਾਲਾ ਕੀਤਾ ਵਾ। ਮੇਰੇ ਬਹੁਤ ਹੀ ਜਿਹੜਾ ਬਾਡੀ 'ਚ ਜਿਹੜਾ weight ਜਿਹੜਾ ਜ਼ਿਆਦਾ ਹੋ ਚੁੱਕਿਆ ਸੀ, ਇਸ ਕਰਕੇ ਇਹਨਾਂ ਦੇ ਉਪਰਾਲੇ ਕਾਰਨ ਕਮਾਂਡਰ ਸਾਹਿਬ ਦੇ ਸਾਡੇ ਹੁਣ ਬਹੁਤ ਹੀ ਸਰੀਰ ਜਿਹੜੇ ਆ ਫਿੱਟ ਹੋ ਰਹੇ ਆ। ਫਿੱਟ ਹੋਣ ਕਰਕੇ ਜਿਹੜੀ ਅਸੀਂ ਆਪਣੀ ਡਿਊਟੀ ਵੀ ਬੜੀ ਤੰਦਰੁਸਤੀ ਔਰ ਚੁਸਤੀ ਫੁਰਤੀ ਨਾਲ ਕਰ ਸਕਦੇ ਹਾਂ।
ज़्यादा मोटापे वाले लड़के हैं उनको ठीक करने के लिए और योगा जो कि एक बहुत यूज़फुल एक्सरसाइज है एंड हर एक इरिस्पेक्टिव ऑफ एज, हर एक उम्र का जवान जो कर सकता है, उनके लिए ये शुरू करवाया है। जो जवान मोटापे वाले थे उनका भी काफ़ी वेट जो है कम हो गया है। तो जब ये पूरी तरह फिट हो जाएंगे तो वो किसी को पकड़ना है या भागने की ज़रूरत पड़े तो भागा ना जा सके, वो प्रॉब्लम भी नहीं आएगी।